ਫਿਲੌਰ ਪੁਲਿਸ ਦੇ ਹੱਥ ਲੱਗੀ ਵੱਡੀ ਸਫਲਤਾ, 6 ਸਾਲ ਦੀ ਅਗਵਾ ਬੱਚੀ ਬਰਾਮਦ ਕਰ ਕੀਤੀ ਪਰਿਵਾਰ ਦੇ ਹਵਾਲੇ। ਦੱਸ ਦਈਏ ਕਿ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੀ ਟੀਮ ਵੱਲੋਂ ਫਿਲੌਰ ਤੋਂ ਕੁਝ ਦਿਨ ਪਹਿਲਾਂ ਅਗਵਾ ਹੋਈ 6 ਸਾਲ ਦੀ ਬੱਚੀ ਨੂੰ ਬਰਾਮਦ ਕਰਨ ਵਿੱਚ ਫਿਲੌਰ ਪੁਲਿਸ ਵੱਲੋਂ ਸਫਲਤਾ ਹਾਸਲ ਕੀਤੀ ਗਈ ਹੈ ਤੇ ਬੱਚੀ ਸਹੀ ਸਲਾਮਤ ਪਰਿਵਾਰ ਹਵਾਲੇ ਕਰ ਦਿੱਤੀ ਹੈ। ਇਸ ਸੰਬੰਧੀ ਨਾਬਾਲਗ ਲੜਕੀ ਦੇ ਪਰਿਵਾਰ ਵੱਲੋਂ ਲੋਕ ਇਨਸਾਫ ਮੰਚ ਦੇ ਆਗੂਆਂ ਦੀ ਮੌਜੂਦਗੀ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਸਹਿਯੋਗ ਦੇਣ ਲਈ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੇ ਆਗੂਆਂ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਲੜਕੀ ਦੀ ਮਾਤਾ ਅਤੇ ਪਿਤਾ ਵੱਲੋਂ ਦੱਸਿਆ ਗਿਆ ਕਿ ਅਗਰ ਲੋਕ ਇਨਸਾਫ ਮੰਚ ਦੇ ਆਗੂ ਸਾਡੀ ਮਦਦ ਨਾ ਕਰਦੇ ਤਾਂ ਸ਼ਾਇਦ ਸਾਡੀ ਬੇਟੀ ਅੱਜ ਸੁਰੱਖਿਅਤ ਸਾਡੇ ਵਿਚਕਾਰ ਨਾ ਹੁੰਦੀ। ਇਸ ਮੌਕੇ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੇ ਪ੍ਰਧਾਨ ਜਰਨੈਲ ਫਿਲੌਰ, ਸਕੱਤਰ ਪੁਰਸ਼ੋਤਮ ਫਿਲੌਰ, ਸੀਨੀਅਰ ਮੀਤ ਪ੍ਰਧਾਨ ਹੰਸਰਾਜ ਸੰਤੋਖਪੁਰਾ, ਕੈਸ਼ੀਅਰ ਡਾਕਟਰ ਸੰਦੀਪ ਫਿਲੌਰ, ਜਸਵੰਤ ਬੋਧ, ਰਾਮਜੀ ਦਾਸ ਗੰਨਾ ਪਿੰਡ, ਗੁਰਮੀਤ ਸਿੰਘ ਲੰਬੜਦਾਰ ਭੁੱਲੇਵਾਲ ਆਦਿ ਨੇ ਕਿਹਾ ਕਿ ਉਹ ਹਰ ਵੇਲੇ ਲੋਕਾਂ ਦੀ ਮਦਦ ਲਈ ਤਤਪਰ ਹਨ। ਦਿਖਾਉਂਦੇ ਹਾਂ ਪੂਰੀ ਖਬਰ।
हमें लड़की का पिता है और जितनी साथ दिए हैं, जरनैल सिंह साथ दिए हैं कॉमरेड, उन्हीं द्वारा बच्ची हमारी बरामद हुई है। लाख लाख धन्यवाद है कॉमरेड जी को।
साल की है। मेरे पास एक बंदा रहता था, वो नहीं आया, मेरे से रोने गाने लगा। मैंने उसका हेल्प की, मैंने अपने घर में रखे उसको, रोटी पानी भी दिए, मेरे नाल रहने लगा। एक उस पर मैं विश्वास करके बच्चे भी छोड़ के मैंने काम पर चली गई। मेरी लड़के के साथ उन्होंने उसको कपड़े देने की बहाने से उसको लेके बिहार चला गया जी। मैंने आए थाना में, मेरे थाने वाले ने कोई सुनवाई नहीं की, नाले मेरे कूटे भी। मैंने ना एक पाजी नहीं, इन्हें मेरे को मिले, उन्हें बंदे ने ले गया, मेरे को कहा चल तेने कमरेड के पास ले जाते हैं। मैंने गई, आप पाजी ने मेरे को मिले, ने मेरे को मदद की है। मेरे नाल कोई नहीं खड़ रहा था। पाजी ने मेरे को 10,000 कैश करके मेरे को दिए, किराया भाड़ा करके दिए मेरे को। मैंने गई, मेरा बहुत हेल्प किए हैं जी। ਮੇਰੇ ਨਾਲ ले ही खड़े हुए और ਮੇਰੇ ਨਾਲ कोई नहीं खड़ता था, पुलिस वाला भी नहीं सुनता था। मेरे को ਨਾਲੇ चपेड़ भी मार के बाहर काढ़ दिया था।
किसने चपेड़, किसने मारा था?
लेडीज पुलिस मारा जी। और इंजाम मैंने बताई तो मेरे को गलत इंजाम लगाए, उसके नाल तेरा चक्कर था, ऐसा है वैसा है। मैंने ना ही करी तो मेरे को चपेड़ भी मारी है जी। ਮੇਰੇ ਨਾਲ कोई नहीं खड़ा हुआ था, पुलिस वाले भी नहीं सुनते थे। फिर ने मैं पाजी का सहारा पाई तो मेरा लड़की भी मिल गई जी सही सलामत। सारे कुछ ने पाजी के नाल ही हुआ है, मेरा जो भी काम हुआ है।
तो अभी बच्ची मिल गई?
बच्ची भी मिल गई है जी। आप उनके लिए मैं धन्यवाद करते हैं, हमारे लिए बहुत कुछ है जी। और मेरे लिए तो कोई हेल्प नहीं किया, जो भी किया है मेरा पाजी ही किया है।
ਕਾਮਰੇਡ ਸਾਹਿਬ, ਇੱਕ ਛੋਟੀ ਬੱਚੀ ਹੈ, ਪਤਾ ਲੱਗਾ ਉਹਦੀ 6 ਸਾਲ ਦੀ ਉਮਰ ਆ, ਫਿਲੌਰ ਦੇ ਵਿੱਚੋਂ ਨਜ਼ਦੀਕੀ ਪਿੰਡ ਚੋਂ ਕੋਈ ਗਾਇਬ ਹੋ ਗਈ ਸੀਗੀ, ਪਤਾ ਲੱਗਾ ਵੀ ਉਹ ਬਿਹਾਰ ਤੋਂ ਬਰਾਮਦ ਹੋਈ ਹੈ। ਕੀ ਸਾਰਾ ਮਾਮਲਾ?
ਇੱਥੇ ਫਿਲੌਰ ਦੇ ਨੇੜੇ ਇੱਕ ਨਜ਼ਦੀਕੀ ਪਿੰਡ ਆ, ਜਿੱਥੋਂ 6 ਸਾਲ ਦੀ ਲੜਕੀ ਆ, ਉਹਨੂੰ ਕੋਈ ਆਦਮੀ ਬਲਗਾ ਕੇ ਉਹਨੂੰ ਕੱਪੜਿਆਂ ਦਾ ਝਾਂਸਾ ਦੇ ਕੇ ਉਹਨੂੰ ਅਗਵਾ ਕਰਕੇ ਲੈ ਗਿਆ ਤੇ ਉਸ ਤੋਂ ਬਾਅਦ ਉਹਦਾ ਪਰਿਵਾਰ ਜਿਹੜਾ ਆ, ਉਹਦੇ ਮਾਂ ਪਿਓ ਆ, ਹੋਰ ਗੁਆਂਢੀ ਆ, ਉਹ ਥਾਣੇ ਦੇ ਵਿੱਚ ਗਏ। ਥਾਣੇ ਆਲਿਆਂ ਤੋਂ ਗੁਹਾਰ ਲਾਈ, ਗੁਹਾਰ ਸੁਣਨ ਦੀ ਬਜਾਏ ਥਾਣੇ ਆਲਿਆਂ ਨੇ ਪੁਲਿਸ ਦੇ ਜਿਹੜੇ ਮੁਲਾਜ਼ਮ ਸੀ ਉੱਥੇ, ਲੇਡੀਜ਼ ਪੁਲਿਸ, ਉਹਨੇ ਲੜਕੀ ਦੀ ਮਾਂ ਨੂੰ ਕੁੱਟਿਆ। ਕੁੱਟਣ ਤੋਂ ਬਾਅਦ ਉੱਤੇ ਰੋਹਬ ਲਾ ਤੇ ਵੀ ਤੂੰ ਉਹ ਬੰਦੇ ਨਾਲ ਗਲਤ ਸੀ, ਤੇ ਇਸ ਕਰਕੇ ਉਹ ਲੜਕੀ ਜਿਹੜੀ ਮਾਂ ਸੀ ਲੜਕੀ ਦੀ, ਉਹ ਰੋਂਦੀ ਕੁਰਲਾਉਂਦੀ ਇੱਥੇ ਬਾਜ਼ਾਰ ਦੇ ਵਿੱਚ ਘੁੰਮ ਰਹੀ ਸੀ। ਉਹਨੇ ਸਾਡੇ ਸਾਥੀਆਂ ਨਾਲ ਸੰਪਰਕ ਕੀਤਾ। ਜਦੋਂ ਸਾਥੀ ਮਿਲੇ ਵੀ ਰੋਂਦੀ ਕਾਹਤੇ ਆ, ਉਹਨੇ ਜਦੋਂ ਦੱਸਿਆ ਵੀ ਆਹ ਕਹਾਣੀ ਆ, ਮੇਰੀ ਲੜਕੀ ਜਿਹੜੀ 6 ਸਾਲ ਦੀ ਨੂੰ ਅਗਵਾ ਕਰਕੇ ਲੈ ਗਿਆ ਤੇ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਤੇ ਫਿਰ ਉਹ ਸਾਡੇ ਲੋਕ ਇਨਸਾਫ ਮੰਚ ਕੋਲ ਆਈ। ਅਸੀਂ ਲੋਕ ਇਨਸਾਫ ਮੰਚ ਵਾਲੇ ਜੋ ਥਾਣੇ ਗਏ, ਜਿਹੜਾ ਥਾਣੇ ਦਾ ਬਿਹੇਵ ਸੀ ਉਹ ਬਹੁਤ ਮਾੜਾ ਸੀ। ਉਸ ਤੋਂ ਬਾਅਦ ਅਸੀਂ ਡੀਐਸਪੀ ਫਿਲੌਰ ਸਾਹਿਬ ਨੂੰ ਮਿਲੇ ਆ। ਉਸ ਤੋਂ ਬਾਅਦ ਡੀਐਸਪੀ ਸਾਹਿਬ ਨੇ ਸਾਡੀ ਗੱਲ ਸੁਣੀ ਆ। ਗੱਲ ਸੁਣਨ ਤੋਂ ਬਾਅਦ ਉਹਨੇ ਟੀਮਾਂ ਬਣਾਈਆਂ। ਟੀਮਾਂ ਬਣਾਉਣ ਤੋਂ ਬਾਅਦ ਜਿਹੜੀ ਲੜਕੀ ਜਿੱਥੇ ਗਈ ਸੀ ਬਿਹਾਰ ਦੇ ਵਿੱਚ, ਉੱਥੇ ਅਸੀਂ ਡੀਐਸਪੀ ਦਾ ਜਿਹੜਾ ਨੰਬਰ ਸੀ ਉਹ ਵੀ ਐਸਐਚਓ ਸਾਹਿਬ ਨੂੰ ਲੈ ਕੇ ਦਿੱਤਾ। ਉੱਥੇ ਜਿਹੜੇ ਜਿੱਥੇ ਗਈ ਸੀ, ਜਿਹੜੇ ਪਰਿਵਾਰ ਕੋਲ ਗਈ ਸੀ, ਉਹਦਾ ਵੀ ਨੰਬਰ ਲੈ ਕੇ ਦਿੱਤਾ ਤੇ ਉੱਥੇ ਜਿਹੜੀ ਉੱਥੇ ਦੀ ਪੁਲਿਸ ਆ ਬਿਹਾਰ ਦੀ, ਉਹਨੇ ਫੌਰੀ ਕਾਰਵਾਈ ਕਰਦੇ ਹੋਏ ਲੜਕੀ ਜਿਹੜੀ ਬਰਾਮਦ ਕਰ ਲਈ। ਬਰਾਮਦ ਕਰਨ ਤੋਂ ਬਾਅਦ ਜਿਹੜੀ ਇੱਥੇ ਦੀਆਂ ਟੀਮਾਂ ਸੀ ਫਿਲੌਰ ਦੀਆਂ, ਉਹ ਬਿਹਾਰ ਦੇ ਵਿੱਚ ਜਾਂਦੀਆਂ, ਫਿਰ ਉਹ ਲੜਕੀ ਨੂੰ ਲੈ ਕੇ ਆਉਂਦੀਆਂ। ਲੜਕੀ ਨੂੰ ਅੱਜ 2 ਦਿਨ ਹੋ ਗਏ ਘਰ ਆਈ ਨੂੰ ਤੇ ਅੱਜ ਅਸੀਂ ਲੜਕੀ ਵਾਲਿਆਂ ਨਾਲ ਸੰਪਰਕ ਕੀਤਾ। ਲੜਕੀ ਵਾਲੇ ਜਿਹੜੇ ਆ ਧੰਨਵਾਦ ਕਰਨਾ ਚਾਹੁੰਦੇ, ਬਹੁਤ ਬਹੁਤ ਲੋਕ ਇਨਸਾਫ ਮੰਚ ਦਾ ਧੰਨਵਾਦ ਆ। ਤੇ ਅਸੀਂ ਨਾਲ ਜਿੱਥੇ ਇਹਨਾਂ ਦਾ ਲੜਕੀ ਦੀ ਮਦਦ ਪਰਿਵਾਰ ਦੀ ਕੀਤੀ ਆ, ਉੱਥੇ ਅਸੀਂ ਹੋਰ ਵੀ ਚਾਹੁੰਦੇ ਆ ਵੀ ਜਿਨ੍ਹਾਂ ਨਾਲ ਬੇਇਨਸਾਫੀ ਹੋ ਰਹੀ ਆ, ਉਹ ਸਾਡੇ ਲੋਕ ਇਨਸਾਫ ਮੰਚ ਨਾਲ ਸੰਪਰਕ ਕਰਨ।